ਕਿ ਫੈਨ ਜਿਹਦੀ ਵੱਧ ਦੁਨੀਆ ਕਿਸੇ ਤੋਂ ਕਹਾਉਂਦਾ ਨਹੀਂ ਉਹ ਘੱਟ ਬੱਲੀਏ, ਮੈਂ ਖੇਡਦਾ ਦਲੇਰੀ ਨਾਲ ਦੇਖਿਆ ਦੁੱਗਾਂ ਵਾਲਾ ਜੱਟ ਬੱਲੀਏ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੇ ਨਵੇਂ ਬਲੌਗ ਦੇ ਵਿੱਚ। ਲੈ ਵੀ ਮਿੱਤਰੋ, ਅੱਜ ਦਾ ਜਿਹੜਾ ਬਲੌਗ ਆ ਬਾਹਲਾ ਘੈਂਟ ਬਣਨ ਵਾਲਾ। ਆਪਾਂ ਤੁਸੀਂ ਇਹ ਪੋਸਟਰ ਸਾਹਮਣੇ ਜਿਹੜਾ ਲੱਗਿਆ ਹੋਇਆ, ਤੁਸੀਂ ਪੜ੍ਹ ਕੇ ਅੰਦਾਜ਼ਾ ਤਾਂ ਲਾ ਗਏ ਹੋਵੋਗੇ ਵੀ ਅੱਜ ਆਪਾਂ ਕਿਹੜੇ ਪਿੰਡ ਪਹੁੰਚੇ ਤੇ ਕਿਹਦੇ ਘਰੇ ਜਾਣਾ। ਪ੍ਰਿੰਸ ਆਫ ਕਬੱਡੀ, ਕਬੱਡੀ ਦਾ ਪ੍ਰਿੰਸ ਬਾਈ ਦੁੱਗਾਂ ਵਾਲਾ ਖੁਸ਼ੀ। ਆਪਾਂ ਬਾਈ ਦੇ ਘਰੇ ਚੱਲਦੇ ਆਂ, ਬਾਈ ਦੇ ਪਰਿਵਾਰ ਨਾਲ ਕਰਦੇ ਆਂ ਗੱਲਬਾਤ, ਜੁੜੇ ਰਹੋ ਵੀਡੀਓ ਦੇ ਨਾਲ।
ਲੈ ਵੀ ਮਿੱਤਰੋ, ਆਪਾਂ ਪਹੁੰਚ ਗਏ ਬਾਈ ਦੇ ਘਰੇ। ਇਹ ਮੰਮੀ ਡੈਡੀ ਬੈਠੇ ਆ ਬਾਈ ਦੇ, ਔਰ ਬਾਈ ਦੀ ਨਵੀਂ ਕੋਠੀ ਬਣਦੀ ਦੇਖੋ। ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ, ਜੁੜੇ ਰਹੋ ਵੀਡੀਓ ਦੇ ਨਾਲ।
ਲੈ ਬਾਈ, ਆਪਾਂ ਪਹੁੰਚ ਗਏ ਬਾਈ ਦੁੱਗਾਂ ਵਾਲੇ ਦੇ ਘਰੇ, ਕਿਉਂਕਿ ਸਿਆਣੇ ਕਹਿੰਦੇ ਆ ਵੀ ਬਾਈ ਨੇ ਬਹੁਤ ਕੁੱਟਿਆ। ਜਿੱਥੇ ਬਾਈ ਨੇ ਇੰਨਾ ਕੁਛ ਨਾ ਜਿੱਤਿਆ, ਉੱਥੇ ਬਾਈ ਨੇ ਲੋਕਾਂ ਦੇ ਦਿਲ ਜਿੱਤਿਆ। ਤੁਸੀਂ ਨਾ ਆਹ ਕਮਰੇ ਦੇ ਵਿੱਚ ਝਾਤ ਮਾਰੋ, ਝਾਤ ਮਾਰ ਕੇ ਵੇਖੋ ਵੀ ਬਾਈ ਨੇ ਕਿੰਨੇ ਦਿਲ ਜਿੱਤੇ ਆ। ਆ ਜਿਹੜੇ ਇੰਨੇ ਮਾਨ ਸਨਮਾਨ ਪਏ ਆ ਨਾ, ਇਹ ਬਾਈ ਨੇ ਲੋਕਾਂ ਦੇ ਦਿਲ ਜਿੱਤੇ ਆ। ਸਨਮਾਨ ਨਹੀਂ ਜਿੱਤੇ ਇਕੱਲੇ ਬਾਈ ਨੇ, ਬਾਈ ਨੇ ਲੋਕਾਂ ਦੇ ਦਿਲ ਜਿੱਤੇ ਆ। ਕਿਉਂਕਿ ਬਾਈ ਨੇ ਨਾ ਜਿੰਨਾ ਟਾਈਮ ਗਰਾਊਂਡਾਂ ਦੇ ਵਿੱਚ ਰਿਹਾ ਬਾਈ, ਚਲੋ ਹੈਗਾ ਤਾਂ ਹੁਣ ਵੀ ਗਰਾਊਂਡਾਂ ਦੇ ਵਿੱਚ ਆ ਬਾਈ, ਬਾਹਰ ਆ, ਪਰ ਬਾਈ ਜਿੰਨਾ ਟਾਈਮ ਇੰਡੀਆ ਖੇਡਦਾ ਰਿਹਾ ਨਾ, ਤਾਂ ਹਰ ਇੱਕ ਕਮੇਟੀ ਸੋਚਦੀ ਹੁੰਦੀ ਸੀ ਵੀ ਬਾਈ ਸਾਡੇ ਟੂਰਨਾਮੈਂਟ ਤੇ ਖੇਡੇ। ਬਾਕੀ ਬਾਈ ਦੀ ਹਿਸਟਰੀ ਬਾਰੇ ਆਪਾਂ ਬਾਈ ਦੇ ਅੱਜ ਘਰੇ ਪਹੁੰਚੇ ਹਾਂ, ਬਾਪੂ ਨਿਰਮਲ ਸਿੰਘ ਪੰਚ ਔਰ ਮਾਤਾ ਨਾਲ ਗੱਲਬਾਤ ਕਰਾਂਗੇ ਆਪਾਂ ਸਾਰੀ ਗੱਲਬਾਤ, ਕਿਉਂਕਿ ਪੁਰਾਣੀਆਂ ਪੁਰਾਣੀਆਂ ਗੱਲਾਂ ਹੁੰਦੀਆਂ। ਦੇਖੋ ਤੁਸੀਂ ਬਾਈ ਨੇ ਜਿਹੜਾ ਛੇਵਾਂ ਵਰਲਡ ਕੱਪ ਹੋਇਆ ਸੀ ਕਬੱਡੀ ਦਾ ਨਾ, ਪੰਜਾਬ ਸਰਕਾਰ ਨੇ ਕਰਾਇਆ ਜੀ, ਉਹਦੇ ਵਿੱਚ ਬਾਈ ਬੈਸਟ ਰਿਹਾ ਸੀ, ਉੱਥੇ ਬਾਈ ਨੂੰ ਟਰੈਡ ਮਿਲਿਆ ਸੀ। ਇਹ ਸਨਮਾਨ ਨੇ ਬਾਈ ਦੀ, ਇਹ ਬਾਈ ਨੇ ਕਮਰਾ ਤਿਆਰ ਕਰਾਇਆ। ਬਾਕੀ ਜਿਵੇਂ ਜਿਵੇਂ ਗੱਲ ਆਪਾਂ ਬਾਈ ਨਾਲ, ਤੁਹਾਨੂੰ ਮੈਂ ਹੋਰ ਵੀ ਚੀਜ਼ਾਂ ਦਿਖਾਦਾ, ਬਹੁਤ ਚੀਜ਼ਾਂ ਨੇ ਦੇਖਣ ਵਾਲੀਆਂ ਹਨਾ। ਦੇਖੋ ਬਾਈ ਦੇ ਆਹ ਢੇਟ ਵਾਲੇ ਨੇ, ਬਹੁਤ ਘੈਂਟ ਬੰਦੇ ਆ ਵੀ ਸਾਡੇ। ਬਾਕੀ ਬਾਈ ਦਾ ਪਿਆ ਯਾਰ, ਮੈਂ ਤਾਂ ਇੱਕ ਗੱਲ ਸੋਚਦਾ ਵੀ ਬਾਈ ਨੇ ਨਾ ਇੱਕ ਲੈਜੈਂਡ ਬਣ ਗਿਆ ਸਾਡੀ ਕਬੱਡੀ ਦਾ। ਆ ਦੇਖੋ ਕਿੱਡੇ ਕਿੱਡੇ ਕੱਪ ਪਏ ਆ ਵਿਨਰ, ਇਹ ਰੁੜਕੇ ਕਲਾਂ ਦਾ ਜਲੰਧਰ ਦਾ ਕੱਪ ਆ ਹਨਾ। ਜਿੰਨਾ ਤੁਸੀਂ ਇੱਥੇ ਆ ਕੇ ਇੱਕ ਵਾਰੀ, ਮੈਂ ਤਾਂ ਇੱਕ ਗੱਲ ਕਰਦਾ ਵੀ ਹਰ ਬੰਦਾ ਇੱਕ ਵਾਰੀ ਨਾ ਇੱਥੇ ਆ ਕੇ ਇੱਕ ਵਾਰੀ ਝਾਤ ਮਾਰੇ, ਮਨ ਨੂੰ ਕਿੰਨਾ ਸਕੂਨ ਮਿਲਦਾ। ਕਈ ਬੰਦੇ ਗੱਲਾਂ ਕਰੀ ਜਾਂਦੇ ਨੇ, ਐ ਨਹੀਂ ਹੋਇਆ ਜੀ, ਐ ਨਹੀਂ ਹੋਇਆ, ਪਰ ਇੱਥੇ ਆ ਕੇ ਪਤਾ ਲੱਗਦਾ ਵੀ ਬਾਈ ਨੇ ਕੀ ਜਿੱਤਿਆ, ਬਾਈ ਨੇ ਕਿਵੇਂ ਲੋਕਾਂ ਦੇ ਦਿਲ ਜਿੱਤੇ ਆ। ਜਿੰਨਾ ਟਾਈਮ ਬਾਈ ਜਦੋਂ ਗਰਾਊਂਡ 'ਚ ਵੜਨਾ, ਬਾਈ ਦੀ ਇੱਕ ਖਾਸੀਅਤ ਸੀ ਵੀ ਬਾਈ ਨੇ ਹਰ ਇੱਕ ਦਾ ਸਤਿਕਾਰ ਕਰਨਾ। ਆਪਾਂ ਦੇਖਦੇ ਹਾਂ ਬਾਈ ਵੀਡੀਓ ਦੇ ਵਿੱਚ ਦੇਖਦੇ ਹਾਂ ਵੀ ਬਾਈ ਨੂੰ ਜਦੋਂ ਕੋਈ ਵੀ ਕਹਦੇ ਵੀ ਬਾਈ ਅਸੀਂ ਫੋਟੋ ਕਰਾਉਣੀ ਆ ਜਾਂ ਵੀਡੀਓ ਬਣਵਾਉਣੀ ਆ ਹਨਾ, ਬਾਈ ਭੱਜ ਕੇ ਜਾਂਦਾ ਸੀ। ਬਾਕੀ ਬਾਈ ਨਾਲ, ਬਾਈ ਦੇ ਪਰਿਵਾਰ ਨਾਲ ਆਪਾਂ ਗੱਲਬਾਤ ਕਰਾਂਗੇ, ਠੀਕ ਆ। ਜਿਵੇਂ ਜਿਵੇਂ ਗੱਲਬਾਤ ਹੋਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਵੀਡੀਓ ਨਾਲ ਜੁੜੇ ਰਹੋ ਸਾਰੇ।
ਇਹ ਬਾਈ ਦਾ ਹੋ ਰਿਹਾ ਨਵਾਂ ਘਰ ਤਿਆਰ। ਇਹ ਪੁਰਾਣਾ ਘਰ ਸੀ ਬਾਈ ਦਾ, ਨਵਾਂ ਘਰ ਆ, ਤੁਸੀਂ ਦੇਖ ਸਕਦੇ ਹੋ ਸਾਰੇ। ਤੇ ਆਹ ਖੜੀਆਂ ਨੇ ਗੱਡੀਆਂ। ਇੱਕ ਬਾਈ ਨੂੰ ਨਾ ਜਿਹੜੀ ਇਹ ਥਾਰ ਗੱਡੀ ਸਨਮਾਨ ਦੇ ਵਿੱਚ ਮਿਲੀ ਸੀ ਤੇ ਆਹ ਐਬਟ ਸਪੋਰਟਸ ਕਬੱਡੀ ਕਲੱਬ ਵਾਲੇ ਵੀ ਬਾਈ ਦਾ ਘਰ ਆ। ਬਾਕੀ ਬਾਪੂ ਨਾਲ ਆਪਾਂ ਗੱਲਬਾਤ ਕਰਦੇ ਹਾਂ ਬਹਿ ਕੇ, ਲੈ ਵੀ ਆਪਾਂ ਲਾਉਣੇ ਰੌਣਕ ਮੇਲਾ ਬਾਪੂ ਤੇ ਬੇਬੇ ਕੋਲੇ। ਬਾਪੂ ਨਿਰਮਲ ਸਿੰਘ ਜੀ ਬਾਜੂ। ਮਾਤਾ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਬਾਪੂ ਸਤਿ ਸ਼੍ਰੀ ਅਕਾਲ, ਠੀਕ ਹੋ? ਲੈ ਵੀ ਆਪਾਂ ਬਾਈ ਨਾਲ ਨਾ ਬਾਈ ਦੀ ਹਿਸਟਰੀ ਬਾਰੇ ਗੱਲਬਾਤ ਕਰਾਂ। ਬੇਬੇ, ਪਹਿਲਾਂ ਜਦੋਂ ਖੇਡਣ ਤੋਂ ਬਾਈ ਪਹਿਲਾਂ ਛੋਟੇ ਹੁੰਦਿਆਂ ਤੋਂ ਕਿਵੇਂ ਸੀ ਬਾਈ? ਕਹਿੰਦੇ ਮੈਂ ਸੁਣਿਆ ਸੀ ਵੀ ਬਾਈ ਪਹਿਲਾਂ ਰੇਸ ਰੇ- ਰੇਸਰ ਹੈਗਾ।
ਹਾਂ ਬਾਈ, ਛੋਟਾ ਹੀ ਸੀ ਬਸ। ਅਹ ਪਹਿਲਾਂ ਖੇਡਦਾ ਹੁੰਦਾ, ਹੜ ਹੂੜਾ ਟੱਪਦਾ ਹੁੰਦਾ।
ਅੱਛਾ।
ਮਸਤੂਆਣਾ ਸਾਹਿਬ ਪੜਦਾ ਹੁੰਦਾ, ਉੱਥੇ ਹੀ ਖੇਡਣ ਆਈ ਸੀ, ਖੇਡਦੇ ਸੀ ਪਹਿਲਾਂ, ਫਿਰ ਹੌਲੀ ਹੌਲੀ ਚੱਲ ਇੱਧਰ ਸ਼ੌਂਕ ਹੋ ਗਿਆ ਉਹਨੂੰ।
ਬੇਬੇ, ਮਾਣ ਤਾਂ ਹੁੰਦਾ ਨਾ ਜਦੋਂ ਆ ਕੇ ਕਹਿੰਦੇ ਆ ਵੀ ਇਹ ਦੁੱਗਾਂ ਵਾਲੇ ਖੁਸ਼ੀ ਦੀ ਬੇਬੇ ਆ, ਇਹ ਬਾਪੂ ਆ, ਹਨਾ?
ਲੈ ਹੋਰ ਹੋ ਹੋਵੇ ਕਿਵੇਂ ਨਾ ਭਾਈ।
ਕਿੰਨਾ ਜ਼ਿਆਦਾ ਮਾਣ ਹੁੰਦਾ ਨਾ। ਤੂੰ ਕਰਮ ਵਾਲੀ ਆ ਮਾਂ ਮੇਰੀ, ਸੱਚੀ ਗੱਲ ਆ।
ਹਾਂ,
ਤੂੰ ਤੂੰ ਸਾਡੇ ਇੱਕ ਖੇਡ ਕਬੱਡੀ ਨੂੰ ਨਾ ਇੱਕ ਜਿਵੇਂ ਕਹਿੰਦੇ ਵੀ ਲੈਜੈਂਡ ਪਲੇਅਰ ਦਿੱਤਾ ਕਬੱਡੀ ਦਾ। ਬੇਬੇ, ਇੱਕ ਉੱਦੇ ਜਾਂ ਜਦੇ ਗੱਲਾਂ ਦੱਸਦੀ ਜਿਹਦੇ ਤੂੰ ਕਹਿੰਦੀ ਸੀ, ਕਹਿੰਦੀ ਵੀ ਛੋਟਾ ਹੁੰਦਾ ਬਾਪੂ ਤੋਂ ਡਰਦਾ ਸੀ।
ਉਹ ਤਾਂ ਹੁਣ ਵੀ ਡਰਦਾ ਹੈ।
ਅੱਛਾ।
ਜਿਵੇਂ ਸੁੱਖ ਨਾਲ ਬਾਲ ਬੱਚੇ ਵਾਲਾ ਹੈ, ਇਹੋ ਜਿਹਾ ਪੁੱਤ ਬਣਨਾ ਮੁਸ਼ਕਲ ਹੈ।
ਅੱਛਾ। ਤੇ ਖੇਡ ਕਬੱਡੀ ਵੱਲ ਬੇਬੇ ਕਿਵੇਂ ਆਇਆ ਹੁੰਦੀ?
ਬਸ ਇਹ ਆ, ਉਹ ਤਾਂ ਮਾਮੇ ਖੇਡਦੇ ਹੁੰਦੇ ਤਿੰਨੇ।
ਅੱਛਾ।
ਤੇ ਉਹ ਕਹਿੰਦਾ ਮੈਂ ਵੀ ਕਬੱਡੀ ਖੇਡਣੀ ਹੈਗੀ। ਜਦ ਪਹਿਲਾਂ ਇੱਧਰ ਕੁਛ ਬਣਿਆ ਬੁਣਿਆ ਨਾ, ਫੁੱਟਬਾਲ ਖੇਡਣ ਲੱਗ ਗਿਆ। ਫੁੱਟਬਾਲ ਚੋਂ ਬਸ ਫਿਰ ਤੈਨੂੰ ਪਤਾ ਪਿੰਡ ਦੇ ਲਾਗਬਾਜ਼ੀਆਂ ਜਿਹੀਆਂ ਵੀ ਕਰਨ ਲੱਗ ਜਾਂਦੇ ਹੁੰਦੇ ਨੇ ਲੋਕ। ਬਸ ਫਿਰ ਇਹ ਕਹਿੰਦਾ ਮੈਂ ਤਾਂ ਕਬੱਡੀ ਖੇਡਣੀ ਆ। ਫਿਰ ਇਹ ਆਪਦੇ ਤਾਂ ਮਾਮਾ ਲੈ ਗਿਆ ਵਿਚਾਲ ਲੈ ਇਹਨੂੰ, ਕੋਚ ਕੋਲੇ ਛੱਡਿਆ ਆਇਆ, ਗੁਰਮੇਲ ਕੋਲੇ।
ਅੱਛਾ, ਦੜਬੇ।
ਦਿੜਬੇ। ਉਹ ਕਹਿੰਦਾ ਭਾਈ ਰੱਖੂਗਾ। ਪਹਿਲਾਂ ਕੋਚ ਆਪਣੇ ਮੇਰੇ ਭਾਈ ਨਾਲ ਪੜਿਆ ਹੋਇਆ ਸੀਗਾ, ਉਹਦੇ ਨਾਲ, ਵਿਚਾਲੇ ਨਾਲ। ਚਲੋ ਉੱਥੇ ਭਾਈ ਮਹਾਰਾਜ ਨੇ ਇਹਨੂੰ ਸਾਰਾ ਕੁਝ ਦਿੱਤਾ, ਗੁਣ ਦਿੱਤੇ, ਜਦ ਉੱਥੋਂ ਖੁਸ਼ੀ ਖੁਸ਼ੀ ਹੋ ਗਿਆ।
ਬੇਬੇ, ਜਦੋਂ ਪਹਿਲਾ ਮੈਚ ਖੇਡਣ ਗਿਆ, ਮਤਲਬ ਜਦੋਂ ਪਹਿਲਾ ਮੈਚ ਖੇਡ ਕੇ ਆਇਆ, ਘਰੇ ਆਇਆ ਸਨਮਾਨ ਲੈ ਕੇ, ਕਿੰਨਾ ਕੁ ਮਨ ਨੂੰ ਸਕੂਨ ਮਿਲਿਆ ਵੀ ਮੇਰਾ ਪੁੱਤ।
ਹਾਂ, ਬਥੇਰਾ ਭਾਈ। ਪਹਿਲਾਂ ਤਾਂ ਜੇ ਉਹ ਥੋੜਾ ਜਿਹਾ ਛੋਟਾ ਛੋਟਾ, ਜਿਵੇਂ ਆਹ ਮੁੰਡਾ ਜੂੜੇ ਵਾਲਾ ਹੋਰ ਵੀ, ਇਹ ਛੋਟਾ ਛੋਟਾ ਜਿਹਾ ਵਗ ਜਾਂਦੇ ਚੋਰੀਆਂ ਆਪਦੇ ਬਾਪੂ ਪਾਪੇ ਤੋਂ ਖੇਡਣ।
ਅੱਛਾ।
ਮੈਨੂੰ ਇੱਕ ਮੁੰਡਾ ਇੱਥੇ ਹੋਰ ਬੱਬੂ ਬੱਬੂ ਤੇ ਉਹ ਵਗ ਜਾਂਦਾ। ਫਿਰ ਕਹਿੰਦਾ ਮੰਮੀ ਮੈਂ ਖੇਡਣ ਜਾਣਾ ਹੈ। ਭਈ ਫਿਰ ਮੈਂ ਉਹਨੂੰ ਪੈਸੇ ਦਿੰਦੀ ਜਿੰਨੇ ਕੁ ਉਦੋਂ ਹੁੰਦੇ, ਉਹਦਾ ਕਿਰਾਇਆ ਵੀ ਦੇ, ਕਹਿੰਦਾ ਬੱਬੂ ਦਾ ਕਿਰਾਇਆ ਵੀ ਦੇ। ਮੈਂ ਫਿਰ ਉਹਦਾ ਕਿਰਾਇਆ ਦੇ ਦਿੰਦੀ।
ਅੱਛਾ।
ਫਿਰ ਉਹ ਕਿੰਨੇ ਵੀ ਉਹਨੂੰ ਮਿਲਦੇ, ਉਹਨੇ ਕੁ ਪੈਸੇ ਲਿਆ ਕੇ ਫਿਰ ਉਹ ਮੈਨੂੰ ਫੜਾ ਦਿੰਦਾ, ਕਹਿ ਦਿੰਦਾ ਚੱਲ ਮੰਮੀ ਜਿੱਦੇ ਫੇਰ ਲੋੜ ਪਈ ਮੈਂ ਫਿਰ ਤੋਂ ਲੈ ਹੌਲੀ ਹੌਲੀ ਤੇਰੇ ਬਾਪੂ ਨੂੰ ਤਾਂ ਫੇਰ ਪਤਾ ਲੱਗਿਆ ਜਦ ਕਿਸੇ ਨੇ ਇਹਨੂੰ ਆ ਕੇ ਵਧਾਈਆਂ ਦਿੱਤੀਆਂ, ਕਹਿੰਦੇ ਵੀ ਦੇਖ ਲੈ ਵੀ ਅੱਜ ਤੇਰਾ ਮੁੰਡਾ ਵੀ ਉੱਥੇ। ਇਹ ਕਹਿੰਦਾ ਕਿੱਥੇ ਮੇਰਾ ਮੁੰਡਾ ਤਾਂ ਪੜ੍ਹਦਾ, ਕਹਿੰਦਾ ਵੀ ਕੋਈ ਖੇਡਦਾ ਨਹੀਂ।
ਨਾ ਉਹ ਕਹਿੰਦਾ ਵੀ ਤਾਂ ਮੁੰਡਾ ਦੀ ਮਿੰਨੀ ਵਾਲਾ।
ਆ ਦੇ।
ਅੱਛਾ ਬਾਪੂ।
ਮੁੰਡਾ।
ਉਹ ਕਹਿੰਦਾ ਬਾਈ ਖੁਸ਼ ਕੀ ਕਰਦਾ ਹੁੰਦਾ? ਮੈਨੂੰ ਕਹਿੰਦਾ, ਮੈਂ ਵੀ ਸਲੈਟ ਦੀਆਂ ਖੇਡਾਂ ਕਰਦਾ, ਪਰ ਵੀ ਫੁੱਟਬਾਲ ਖੇਡਦਾ ਜਾਂ ਹਾੜਾਂ ਟੱਪਦਾ। ਉਹ ਕਹਿੰਦਾ ਬਾਈ ਤੂੰ ਭੁੱਲ ਜਾ ਉਹਨੂੰ ਹੁਣ ਹਾੜਾਂ ਟੱਪਣੀਆਂ, ਕਹਿੰਦਾ ਅੱਜ ਜਖੇਪਲ ਖੇਡੂਗਾ ਰਾਜ ਜਖੇਪਲ ਨਾਲ। ਕਹਿੰਦਾ ਕੌਡੀ ਲੱਗ ਗਿਆ ਖੇਡਣ। ਉਦੋਂ ਵੀ ਲੋਟ ਹੀ ਗਿਆ ਸਮਝ, ਰਾਜ ਖੇਪਲ ਤਕੜਾ ਸੀਗਾ, ਵੱਡਾ ਸੀ ਤੋਂ ਵੀ ਛੋਟਾ ਸੀ।
ਤੇ ਇੱਕ ਜਦੋਂ ਬਾਈ ਚੋਰੀ ਮੈਚ ਖੇਡਣ ਗਿਆ ਸੀ ਤਾਂ ਬਾਪੂ ਨੇ ਉਹ ਉਹ ਗੱਲ ਮੈਨੂੰ ਉਹ ਅੱਛਾ।
ਉਹੀ ਹੈ, ਇਹ ਚੋਰੀ ਹੋ ਜਾਂਦਾ ਹੁੰਦਾ ਸੀ, ਦੱਸ ਦੇਣਾ ਹੁੰਦੇ ਨੇ ਵੀ ਕੁਛ ਮੈਚ ਖੇਡਣਗੇ।
ਅੱਛਾ।
ਮੈਂ ਦੱਸਦੀ ਨਾ, ਮੈਂ ਕਹਿ ਦਿੰਦੀ ਫਿਰ ਇਹਨੂੰ ਘੂਰੂਗਾ ਵੀ ਇਹਨਾਂ ਦਾ ਸੁਭਾਅ ਥੋੜਾ ਜਿਹਾ ਐ ਸੀ ਵੀ ਕੰਮ ਧੰਦਾ ਵਾ, ਵੀ ਮੇਰਾ ਪੜਨ ਲਾਇਆ ਹੋਇਆ, ਉਹ ਐਂ ਵਗ ਜਾਂਦਾ।
ਅੱਛਾ। ਉਹ ਬੇਬੇ, ਜਦੋਂ ਬਾਈ ਸਨਮਾਨ ਲੈ ਕੇ ਆਉਂਦਾ ਸੀ ਘਰੇ ਹਨਾ, ਇੱਕ ਮਤਲਬ ਬਾਪੂ ਜਦੋਂ ਥਾਰ ਸਨਮਾਨ ਹੋਈ ਆ, ਕਿੰਨਾ ਕੁ ਮੈਨੂੰ ਮਹਿਸੂਸ ਹੋਇਆ
ਹਾਂ, ਬਹੁਤ ਹੋਇਆ ਭਾਈ
ਵੀ ਮੇਰਾ ਪੁੱਤ ਅੱਜ ਦੁਨੀਆ ਦਾ?
ਹਾਂ
ਕਿਉਂਕਿ ਕਿਸੇ ਨੇ ਸ਼ੇਅਰ ਲਿਖਿਆ ਸੀ ਕਿ ਖੇਡਦਾ ਦਲੇਰੀ ਨਾਲ ਦੇਖਿਆ ਮੈਂ ਦੁੱਗਾ ਵਾਲਾ ਜੱਟ ਬੱਲੀ, ਜਦੋਂ ਗਰਾਊਂਡਾਂ ਦੇ ਵਿੱਚ ਬਾਈ ਐਂਟਰੀ ਕਰਦਾ ਹਨਾ ਤੇ ਬੋਲਦੇ ਆ ਵੀ ਕਬੱਡੀ ਦਾ ਪ੍ਰਿੰਸ ਆਫ ਕਬੱਡੀ ਨਿਰਮਲ ਸਿੰਘ ਦਾ ਪੁੱਤ ਕਬੱਡੀ ਦੇ ਵਿੱਚ ਇੱਕ ਨਾਮਵਰ ਬਣਿਆ, ਮਨ ਨੂੰ ਬਹੁਤ ਖੁਸ਼ੀ ਮਿਲਦੀ ਹੈ।
ਹਾਂ, ਬਹੁਤ ਮਿਲਦੀ ਹੈ ਭਾਈ।
ਤੇ ਬਾਈ ਦੀ ਕੋਈ ਸਭ ਤੋਂ ਫੇਮਸ ਗੱਲ ਵੀ ਜਿਹੜਾ ਕਬੱਡੀ ਦੇ ਵਿੱਚ ਆਉਣ ਤੋਂ ਪਹਿਲਾਂ ਕੋਈ ਵਧੀਆ ਗੱਲਾਂ ਬਾਈ ਦੀ?
ਬਸ ਖੇਡਾਂ ਹੀ ਕਰੀ ਜਾਂਦਾ, ਕਦੇ ਜਵਾਕਾਂ ਦੀਆਂ ਖੇਡਾਂ, ਕਦੇ ਕਿਵੇਂ, ਬਸ ਮੇਰੇ ਨਾਲ ਹੀ ਖੇਡਦਾ ਕਰਦਾ, ਦੱਸਦਾ ਗੱਲ ਸ਼ੇਅਰ ਕਰਦਾ ਜਿਹੜੀ ਕੋਈ ਕਰਨੀ ਹੁੰਦੀ, ਪਾਪੇ ਨਾਲ ਤਾਂ ਨਹੀਂ।
ਬਾਈ ਦੀਆਂ ਗੱਲਾਂ ਤਾਂ ਤੁਸੀਂ ਹੋਰ ਦੱਸਦੇ ਆ। ਬਾਈ ਦਾ ਜਦੋਂ ਪੜ੍ਹਦਾ ਹੁੰਦਾ, ਮੈਂ ਅਕੈਡਮੀ 'ਚ ਗਿਆ ਮੈਂ ਮਾਸਟਰ ਸਾਹਿਬ, ਮੈਂ ਦੇਖਾਂ ਕਿਵੇਂ ਪੜ੍ਹਾਈ ਆ ਉਹਦੀ, ਕਿਵੇਂ ਉਹ ਹੈਗਾ।
ਅੱਛਾ।
ਉਹ ਮੈਡਮ ਬੈਠੀ, ਮੈਂ ਕਿਹਾ ਭਾਈ ਕਿਵੇਂ ਆ ਇਹਦੀ ਖੁਸ਼ੀ ਦੀ ਪੜ੍ਹਾਈ ਪੜੂਈ?
ਅੱਛਾ।
ਕਹਿੰਦੀ ਬਾਪੂ ਜੀ ਸਾਰਾ ਕੁਛ ਵਧੀਆ ਹੈ, ਕਹਿੰਦੀ ਪਰ ਇੱਕ ਘਾਟ ਹੈ ਇਹਦੇ 'ਚ। ਮੈਂ ਕਿਹਾ ਕੀ? ਇਹ ਜਦੋਂ ਅਸੀਂ ਚਾਹ ਚੂਹ ਪੀਣ ਵਗ ਜਾਂਦੇ, ਜਵਾਕਾਂ ਨੂੰ ਬੜਾ ਫੇਰਦਾ, ਕੁੱਟਦਾ ਜਵਾਕਾਂ ਨੂੰ, ਕਹਿੰਦੀ ਦੇਣੀ ਪੈਂਦੀ ਹੈ ਜਮਾਤ 'ਚ। ਉਹਨੇ ਮਤਲਬ ਆਹ ਦੱਸਿਆ ਸੀ ਇਹ ਵੀ ਬੜਾ ਮੋਟਾ ਘੂਰਿਆ ਕਰੀਏ ਜਵਾਕਾਂ ਤੋਂ, ਹਟਾਇਆ ਕਰੀਏ। ਅੱਜ ਜਵਾਕਾਂ ਕਣੀ ਤਾਂ ਐਂ ਪੈਂਦਾ ਸੀ ਵੀ ਜਿਵੇਂ ਆਪਾਂ ਕਹੀਏ ਵੀ ਚੰਗਾ ਲੜਾ ਕੇ ਕੁਛ ਉਹ ਨਹੀਂ ਹੈਗੇ ਵੀ ਉਹਨਾਂ ਨਾਲ ਦੀ ਫੇਟ ਦੀ ਇਹਦੀ ਜਵਾਕ ਉਹਨਾਂ ਦਾ ਭਾਲਦਾ ਸੀ ਕੋਈ ਆਵੇ ਮੇਰੇ ਕੋਲ ਟੱਕਰੇ।
ਮੈਂ ਕਹਿੰਦਾ ਲਾਈਟ ਵਾਲੀ
ਹਾਂ ਜਿਹੜੇ ਬਾਈ ਦਾ ਵਿਆਹ ਹੋਇਆ ਹਨਾ, ਬਾਈ ਦਾ ਵਿਆਹ, ਪਰ ਵਿਆਹ ਤੋਂ ਬਾਅਦ ਬਾਈ ਕਿਵੇਂ ਦਾ ਰਿਹਾ?
ਉਹ ਹੈ ਜੀ ਤਾਂ।
ਅੱਛਾ, ਨਹੀਂ ਵਿੱਚੋਂ ਕਹਿੰਦੇ ਨੇ ਵੀ ਕਬੱਡੀ ਵਾਲੇ ਸਾਡੇ ਵਿਆਹ ਤੋਂ ਬਾਅਦ ਬਦਲ ਜਾਂਦੇ ਆ।
ਨਹੀਂ ਨਹੀਂ,
ਨਾ ਨਾ, ਹਜੇ ਤੱਕ ਨਹੀਂ ਸਾਡਾ ਪੁੱਤ ਬਦਲਿਆ, ਨਾ ਸਾਡੀ ਨੂੰਹ, ਨਾ ਸਾਡਾ ਪੁੱਤ,
ਅੱਛਾ।
ਨਾ ਤਾਂ ਉਹ ਸਾਨੂੰ ਪਿਆਰ ਸਾਡਾ ਭੁੱਲਿਆ, ਉਹਨੇ ਹੀ ਉਹ ਕਰਦਾ,
ਓਕੇ।
ਨਾ ਅਸੀਂ ਬਦਲਿਆ।
ਨਾ ਉਹਨੇ ਕਦੇ ਹੋਏ ਤੋਂ ਵੀ ਸਾਨੂੰ ਉਹ ਲਫ਼ਜ਼ ਬੋਲਿਆ ਕੋਈ ਆ ਕੇ, ਉਹਨੇ ਹੀ ਮਾਨ ਕਰਦਾ, ਉਹਨੇ ਬਹਿੰਦਾ ਲਵੇ, ਉਹਨੇ ਲਾਡ ਕਰਦਾ।
ਬੇਬੇ, ਹੁਣ ਤੱਕ ਕਿੰਨੇ ਕੁ ਸਨਮਾਨ ਹੋਏ ਨੇ ਬਾਈ ਦੇ?
ਕੋਈ ਗਿਣਤੀ ਨਹੀਂ,
ਮਾਂ ਨੂੰ ਤਾਂ ਵੀ ਪਤਾ ਹੁੰਦਾ ਨਾ ਵੀ ਕਿੰਨੇ ਸਨਮਾਨ ਹੋਏ।
ਕੋਈ ਗਿਣਤੀ ਨਹੀਂ, ਮਾਂ ਵੀ ਤੂੰ ਵੀ ਟੱਪ ਗਿਆ ਕੰਮ
ਅੱਛਾ, ਗਿਣਤੀ ਤੋਂ ਬਾਹਰ ਕੰਮ ਹੈ ਬਾਬਾ।
ਬਾਹਰ ਹੈ।
ਗਿਣਤੀ ਤੋਂ ਬਾਹਰ ਹੀ।
ਹਾਂ, ਸਾਨੂੰ ਤਾਂ ਗੱਡੀਆਂ ਦਾ ਤਾਂ ਪਤਾ ਹੈ।
ਅੱਛਾ, ਕਿੰਨੀਆਂ ਗੱਡੀਆਂ ਮਿਲੇ ਨੇ ਮੰਨ ਜੀ ਬਾਈ?
ਇਹਨੂੰ ਪਹਿਲਾਂ ਤਾਂ ਦੇਖ ਸਿਫਟ ਗੱਡੀ ਇੱਥੋਂ ਸੰਗਰੂਰ ਤੋਂ, ਫੇਰ ਆਹ
ਹਾਂ, ਸਵਿਫਟ ਮਿਲੀ ਹੈ।
ਨੋਵਾ
ਨੋਵਾ ਮਿਲੀ ਇੱਥੋਂ
ਨੰਗਲ ਕੱਪ ਤੋਂ।
ਨੰਗਲ ਤੋਂ ਕੱਪ ਤੋਂ, ਫੇਰ ਭਾਈ ਟਰੈਕਟ ਜਿੱਤੇ ਇਹਨੇ ਚਾਰ ਪੰਜ, ਤਿੰਨ ਤਾਂ ਇਹਨੇ ਫੋੜ ਜਿੱਤੇ,
ਹਾਂ, ਤਾਂ ਤਾਂ ਪੂਰੇ ਜਿੱਤੇ।
ਦੋ ਫੋੜ ਤਾਂ ਅਸੀਂ ਵੇਚਤੇ, ਇੱਕ ਤਾਂ ਧੂ- ਧੂਰੀ ਤੋਂ ਜਿੱਤੇ ਸੀ ਨਾ
ਹਾਂ,
ਕੋਟਲੇ।
ਕੋਟਲਿਓ।
ਮਲੇਰਕੋਟਲੇ ਤੋਂ,
ਨਹੀਂ, ਕੋਟਲੇ ਤੋਂ।
ਇੱਕ ਭਾਈ ਇੱਥੋਂ ਟਾਹਲੀ ਸਾਹਿਬ ਕਹਿੰਦੇ ਨੇ ਆਪਾਂ ਨੂੰ, ਰਾਏਕੋਟ ਤੋਂ, ਰਾਏਕੋਟ ਤੋਂ ਉਹ ਤਾਂ ਬਾਬਿਆਂ ਦੀ ਚੜਾਇਆ ਸੀ ਇਹ ਉੱਥੇ
ਰਾਏਕੋਟ ਤੋਂ। ਅੱਛਾ,
ਨਕੋਦਰ ਛੱਡਿਆ ਸੀ।
ਨਕੋਦਰ, ਉਹ ਤਾਂ ਲੰਗਰ ਦੀ ਸੇਵਾ ਸੀ ਹੈ। ਤੇ ਇੱਕੋ ਇਹਨੇ ਪਤਾ ਨੀ ਕਿੱਥੋਂ ਹੋਰ ਜਿੱਤਿਆ ਸੀ।
ਇੱਕ ਵਰਲਡ ਕੱਪ ਚ ਲੈ ਗਈ ਪ੍ਰੀਤ ਰਾਈਟ ਨੇ।
ਹਾਂ, ਵਰਲਡ ਕੱਪ ਉਹਦਾ ਖੜਾ ਹੀ ਹੈਗਾ।
ਇੱਕ ਉਹ ਖੜਾ, ਉਹ ਤਾਂ ਪ੍ਰੀਤਾ ਆਪਣਾ ਪ੍ਰੀਤਾ ਖੜਾ। ਇੱਕ ਇਹਨਾਂ ਨੇ ਸਾਂਝਾ, ਇੱਕ ਟੀਮ ਨੇ ਜਿੱਤਿਆ ਸੀ ਵੱਡਾ ਟਰੈਕਟਰ ਸੀ ਉਹ, ਡਿੜਬੇ ਟੀਮ ਨੇ ਜਿੱਤਿਆ ਸੀ ਉਹ।
ਇੱਕ ਇਧਰੋਂ ਇੱਕ ਇਹਨੇ ਇਹਨੇ ਟੀਮ ਨੇ ਜਿੱਤਿਆ ਸੀ ਇੱਕ ਇਧਰੋਂ ਲੋ ਸਮਰਾਲੇ ਖਣੀ ਉਹ।
ਅੱਛਾ,
ਉਹਦੇ ਪਿੱਛੇ ਰੌਲਾ ਵੀ ਪਿਆ, ਟਰੈਕ ਵੀ ਥਾਣੇ ਚ ਵਗ ਗਿਆ ਸੀ ਉਹਨਾਂ ਦਾ, ਇਕੱਠੀ ਟੀਮ ਨੇ ਦੜਵੇ।
ਕਿਆ ਰੌਲਾ ਕਿਉਂ ਪਿਆ ਉਹਦੇ ਪਿੱਛੇ?
ਉਹ ਜਿਹੜੇ ਨੇ ਕਰਿਆ ਸੀ ਉੱਥੇ ਵੀ ਟਰੈਕ ਰੱਖੇ ਹੋਏ ਤੇ ਟੀਮ ਤੇ ਰੱਖੇ ਹੋਏ ਤੇ ਵੀ ਜਿਹੜੀ ਟੀਮ ਫਸਟ ਜਾਊਗੀ ਉਹਨੂੰ ਦੇਵਾਂਗੇ ਉਹ।
ਅੱਛਾ,
ਉਹ ਟਰੈਕ ਵਿੱਚ ਦੇਣ ਤੇ ਨੀਤ ਬਦਲ ਗਈ ਉਹਨਾਂ ਦੀ ਵੀ ਟਰੈਕ ਦਿੰਦੀ ਨਹੀਂ ਅਸੀਂ। ਉਹ ਟਰੈਕ ਵੀ ਇਹ ਲਈ ਆਉਂਦੇ ਘੇਰ ਕੇ ਥਾਣੇ 'ਚ, ਟਰੈਕ ਥਾਣੇ 'ਚ ਨਿਬੜੀ ਸੀ ਉਹ ਕਹਾਣੀ। ਫਿਰ ਟਰੈਕ ਲੈ ਕੇ ਜ਼ਰੂਰ ਆਏ, ਪਰ ਥਾਣੇ 'ਚ ਵੀ ਉਹ ਕਿਹਾ ਵੀ ਜਦੋਂ ਬੋਲਿਆ ਹੋਇਆ ਤੁਹਾਡਾ ਵੀ ਦਿਓ, ਫਿਰ ਦਿੰਦੇ ਕਿਉਂ ਨਹੀਂ? ਸਮਰਾਲੇ ਤੋਂ ਲੈ ਕੇ ਆਏ ਤੇ ਇਕੱਠੇ ਨੁੱਦਰ ਵੀ ਨਾ ਸੀ ਉੱਥੋਂ ਸਾਰੀ ਟੀਮ
ਸ਼- ਇਹ ਚੈਨੀਆਂ ਦਾ, ਸ਼ਾਂਪਾਂ ਦਾ ਕੋਈ ਪਤਾ ਹੀ ਨਹੀਂ,
ਸਨਮਾਨਾਂ ਦੀ ਮੈਂ ਤਾਂ ਗਿਣਤੀ ਨਹੀਂ ਕਹਿ ਸਕਦੇ ਆਪਾਂ।
ਨਾ ਨਾ ਗਿਣਤੀ ਨਹੀਂ ਕਹਿ ਸਕਦੇ।
ਗਿਣਤੀ। ਹਾਂ।
ਕਾਂਠਿਆਂ ਦਾ, ਦੋ ਕਾਂਠੇ ਤਾਂ ਤੇਰੇ ਬਾਪੂ ਨੂੰ ਵੀ ਬਾਹਰੇ ਪਾਏ ਨੇ।
ਹਾਂ ਬਾਪੂ, ਬਾਪੂ ਅੱਜ ਬਾਹਰੇ ਗਏ ਤੁਸੀਂ, ਬਾਹਰੇ ਕਿਵੇਂ ਦਾ ਮਹਿਸੂਸ? ਕਿਉਂਕਿ ਚਲੋ ਇੰਡੀਆ ਦਾ ਆਪਾਂ ਪਤਾ ਵੀ ਬਾਈ ਦਾ ਇੱਕ ਬਹੁਤ ਵੱਡਾ ਨਾਮ ਬਣਿਆ ਹੋਇਆ ਨਾ, ਇੰਡੀਆ ਤੋਂ ਬਾਹਰ ਵੀ ਤੁਸੀਂ ਜਾ ਕੇ, ਮਾਤਾ ਤੁਸੀਂ ਵੀ ਗਏ ਹੋ, ਕਿਵੇਂ ਦਾ ਮੈਂ ਉੱਧਰ
ਹਾਂ
ਬਾਹਰੇ ਬਾਹਰੇ
ਕਿਵੇਂ ਦਾ ਮਹਿਸੂਸ ਹੁੰਦਾ ਵੀ ਸਾਡਾ ਮੁਲਕ ਪੰਜਾਬ, ਆਪਾਂ ਇੰਡੀਆ ਦਾ ਕਹਿੰਦੇ ਵੀ ਇੰਡੀਆ ਦਾ ਨਾਮ ਬਹੁਤ ਵੱਡਾ ਨਾਮ।
ਹਾਂ।
ਬਾਹਰੇ ਵੀ ਤੈਨੂੰ ਹੋਰ ਦੱਸਦਾ ਮਨੀ, ਬਾਹਰੇ ਇਹਦੇ ਨਾਂ ਨਾਲ ਹੀ ਪਹਿਲਾਂ ਸਾਨੂੰ ਜਹਾਜ਼ 'ਚ ਗਏ, ਉੱਥੇ ਪਛਾਣ ਲਏ ਵੀ ਉਹਦੇ ਮਾਂ ਪਿਓ ਜਾਂ- ਜਾਂਦੇ ਨੇ।
ਅੱਛਾ
ਫਿਰ ਉੱਧਰੋਂ ਜਦੋਂ ਆਪਣੇ ਵੈਨਕੂਵਰ ਤੋਂ ਟੋਰਾਂਟੋ ਨੂੰ ਗਏ, ਉਦੋਂ ਵਿੱਚ ਵਿਆਹ ਜਾਂਦਾ ਡੈਡੀ ਖੁਸ਼ੀ ਦਾ, ਰਾਹ 'ਚ ਉਹ ਉੱਥੇ ਹੀ ਸੰਗਤ ਨੇ ਪਛਾਣ ਲਈ ਵੀ ਮੁੰਡਿਆਂ ਨੇ, ਉਹ ਵੀ ਨਾਲ ਲੈ ਕੇ ਗਏ ਤੇਰੀ ਮਾਤਾ ਨੂੰ। ਇੱਕ ਮੁੰਡਾ ਇਹੋ ਜਿਹਾ ਮਿਲਿਆ, ਉਹਨੇ ਸਾਨੂੰ ਤੋਂ ਤੱਕ ਛੱਡੀ ਨਹੀਂ ਹੈਗਾ। ਟੋਰਾਂਟੋ ਜਾ ਕੇ ਸਾਡੇ ਨੂੰ ਵੱਟ ਹੋਇਆ ਉਹ ਮਿਲ ਕੇ ਖੁਸ਼ ਨੂੰ ਕਹਿੰਦਾ ਖੁਸ਼ ਨੂੰ ਇਹਨੂੰ ਲੈ ਲੈ ਕੇ ਗਿਆ ਫੜ ਕੇ ਇਹਨੂੰ ਤੇਰੀ ਮਾਂ ਨੂੰ।
ਉਹ ਉਹ ਆਸਟ੍ਰੇਲੀਆ ਦਾ, ਉਧਰ ਦਾ।
ਅੱਛਾ,
ਉਹ ਫੜ ਫੜ ਹੀ ਲੈ ਕੇ ਗਿਆ ਸਾਰੇ ਫੁੱਟ ਪਾ ਕੇ।
ਬਾਪੂ ਕਿੰਨਾ ਮਾਣ ਮਹਿਸੂਸ ਹੁੰਦਾ ਹਨਾ ਇੱਕ, ਕਿਉਂਕਿ ਕਦੇ ਆਪਾਂ ਸੋ- ਇਹ ਚੀਜ਼ਾਂ ਸੋਚੀਆਂ ਨਹੀਂ ਆਪਾਂ ਹਨਾ।
ਬਹੁਤ ਵੱਡੀ ਉਹ ਇਹ ਦੇਣ ਆ ਉਹਦਾ ਮਾਲਕ ਦਾ, ਪਰਮਾਤਮਾ ਦਾ।
ਦੇ ਨਾ ਮਾਲਕ ਦਾ। ਚਲੋ ਬਾਈ ਨੇ ਵੀ ਹਨਾ, ਜਿਵੇਂ ਕਹਿੰਦੇ ਵੀ ਜੇ ਕਬੱਡੀ 'ਚ ਬਹੁਤ ਕੁਝ ਜਿੱਤਿਆ ਬਾਈ ਨੇ, ਲੋਕਾਂ ਦੇ ਦਿਲ ਬਹੁਤ ਜਿੱਤੇ, ਕਿਉਂਕਿ ਹਰ ਬੰਦਾ ਕਿਸੇ ਪਿੰਡਾਂ ਪਿੰਡਾਂ ਦੇ ਵਿੱਚ, ਮੈਂ ਵੀ ਜਾਂਦਾ ਪਿੰਡਾਂ ਪਿੰਡਾਂ ਦੇ ਵਿੱਚ, ਉੱਥੇ ਕਮੇਟੀਆਂ ਇੱਕੋ ਮੰਗ ਕਰਦੀਆਂ ਨੇ, ਚਲੋ ਹੁਣ ਤਾਂ ਬਾਈ ਬਾਹਰ ਆ, ਵੀ ਸਾਡੇ ਟੂਰਨਾਮੈਂਟ ਤੇ ਦੁੱਗਣਾ ਖੁਸ਼ੀ।
ਹੂੰ। ਬਿਲਕੁਲ। ਹੂੰ। ਐਂ ਤਾਂ ਤੈਨੂੰ ਇੱਕ ਹੋਰ ਦੱਸਦਾ, ਆਹ ਚੱਠੇ ਨੇੜੇ ਨਹੀਂ ਹੈਗੇ ਫਰਣੇ ਦੇ ਹੱਦ ਤੇ, ਉੱਥੋਂ ਬੰਦੇ ਆ ਗਏ, ਕਹਿੰਦੇ ਬਾਪੂ ਸਾਡੇ ਬੁੜੇ ਪੰਜ ਛੇ ਲੱਖ ਰੁਪਈਆ ਲਈ ਖੜੇ ਨੇ, ਕਿਸੇ ਦਿਨ ਤਾਂ ਦੇਵਾਂਗੇ ਜੇ ਖੁਸ਼ੀ ਆਊਗਾ ਉਰੇ ਆਹ ਪਿੰਡ 'ਚ, ਜੇ ਖੁਸ਼ੀ ਆ ਕੇ ਖੇਡੂਗਾ ਤਾਂ ਤੁਹਾਨੂੰ ਆ ਇੰਨੇ ਪੈਸੇ ਦੇਵਾਂਗੇ।
ਹਾਂ।
ਬੁੜੇ ਸਿਆਣੇ ਮੇਰੇ ਵਰਗੇ, ਵੀ ਅਸੀਂ ਉਹ ਖੇਡਦਾ ਦੇਖਣਾ।
ਅੱਛਾ,
ਉਹ ਆਏ, ਮੈਂ ਕਿਹਾ ਵੀ ਭੇਜੂਗਾ, ਮੈਂ ਕਹੂੰ।
ਭਾਈ ਉੱਥੇ ਜਦੋਂ ਖੇਡਾਂ ਹੋਈਆਂ, ਮੈਂ ਕਿਹਾ ਵੀ ਇਹਨੂੰ, ਕਹਿੰਦਾ ਪਾਪਾ ਪਾਪਾ ਮੈਂ ਜਾਊਂਗਾ। ਗਿਆ ਵੀ ਸਮਝੋ। ਉੱਥੋਂ ਤੈਨੂੰ ਹੋਰ ਦੱਸਾਂ, ਮੇਥੋਂ ਇਹਦੇ ਜਾਣ ਤੋਂ ਪਹਿਲਾਂ ਮੰਤਰੀ ਵਗ ਗਿਆ ਇੱਕ ਦਿਨ ਪਹਿਲਾਂ, ਦੋ ਦਿਨਾਂ ਦੀਆਂ ਖੇਡਾਂ ਦੀਆਂ।
ਅੱਛਾ।
ਪਰਵਿੰਦਰ ਢੀਂਡਸਾ।
ਹਾਂ।
ਉਹ ਵਗ ਗਿਆ ਉੱਥੇ। ਉਹਦੇ ਆਲੇ ਦੁਆਲੇ ਸਾਰਾ ਪਿੰਡ ਹੋ ਕੇ ਇਕੱਠਾ, ਕਹਿੰਦਾ ਵੀ ਇੱਥੇ ਖੁਸ਼ੀ ਆਵੇ, ਸਾਡੀ ਖੁਸ਼ੀ ਦੀ ਮੰਗ ਹੈ ਜੀ। ਉਹ ਕਹਿੰਦਾ ਮੈਂਬਰ ਸਾਹਿਬ ਦਾ ਨੰਬਰ ਹੈ ਮੇਰੇ ਕੋਲੇ, ਕਹਿੰਦਾ ਮੈਂ ਉਹਨੂੰ ਫੋਨ ਕਰਦਾ ਵੀ ਖੁਸ਼ੀ ਆਊਗਾ ਲਾਜ਼ਮੀ। ਉਹਨੇ ਉਰੇ ਫੋਨ ਮਾਰਿਆ ਮੰਤਰੀ ਨੇ।
ਅੱਛਾ।
ਕਹਿੰਦਾ ਮੈਂਬਰ ਸਾਹਿਬ ਵੀ ਇੱਥੇ ਸਾਰਾ ਪਿੰਡ ਹੀ ਬੈਠਾ ਮੇਰੇ ਆਲੇ ਦੁਆਲੇ, ਮੈਂ ਤੁਹਾਨੂੰ ਵੀ ਐਡੀ ਖੇਚਲਾ ਕਰਨ ਦੀ ਲੋੜ ਸੀ। ਕਹਿੰਦਾ ਵੋਟਾਂ ਦੀ ਲੋੜ ਹੁੰਦੀ ਆ, ਵੋਟ ਆਪਣੇ ਆਲੇ ਦੁਆਲੇ ਸਾਰਾ ਪਿੰਡ ਝੁਕਿਆ ਬੈਠਾ ਹੈ। ਕਹਿੰਦਾ ਮੈਂ ਕਿਹਾ ਮੈਂਬਰ ਸਾਹਿਬ ਦਾ ਨੰਬਰ ਹੈਗਾ ਮੇਰੇ ਕੋਲੇ, ਮੈਂ ਉਹਨੂੰ ਫੋਨ ਕਰਦਾ। ਮੈਂ ਚਾਹੇ ਹੁਣ ਬੁਲਾ ਦੇ ਵੀ ਆਊਗਾ ਇੱਥੇ। ਤੇ ਉੱਥੇ ਖੇਡ ਕੇ ਵੀ ਆਇਆ, ਮੀਂਹ ਪੈ ਗਿਆ ਤਾਂ ਵਿਚਾਲੇ ਸਮਝੋ। ਉਹਨਾਂ ਨੇ ਫਿਰ ਵੀ ਮਤਲਬ ਮੜੀ ਮਾਨ ਕਰਿਆ, ਲੈ ਕੇ ਨਹੀਂ ਆਉਂਦਾ ਸੀ। ਮੈਂ ਕਿਹਾ ਲੈ ਕੇ ਨਹੀਂ ਪੈਸਾ ਪੁੱਤ ਤੂੰ।
ਅੱਛਾ।
ਜਦੋਂ ਮੈਚ ਹੀ ਵਿਚਾਲੇ ਰਹਿ ਗਿਆ ਉਹਨਾਂ ਦਾ, ਮੈਂ ਕੁਛ ਲਈ ਨਾ ਇਹਨਾਂ ਤੋਂ। ਤੇ ਰਾਜ ਜਵਾਬ ਦਿੱਤਾ, ਫਿਰ ਵੀ ਮਤਲਬ ਮੜੀ ਪੈਸੇ ਛੱਟੇ ਗੱਡੀ 'ਚ।
ਬਾਪੂ, ਕਿੰਨਾ ਟਾਈਮ ਲਾ ਕੇ ਤੁਸੀਂ ਬਾਹਰ ਗਏ, ਕਿੰਨਾ ਟਾਈਮ ਲਾ ਕੇ ਆਏ?
ਉੱਥੇ ਲਾ ਗਿਆ ਤਿੰਨ ਮਹੀਨੇ।
ਤਿੰਨ ਮਹੀਨੇ।
ਤਿੰਨ ਮਹੀਨੇ।
ਹੂੰ।
ਫਿਰ ਤੁਸੀਂ ਬਾਈ ਦੇ ਮੈਚ ਦੇਖੇ ਉੱਥੇ ਵੀ?
ਇਹ ਤਾਂ ਜਾ।
ਮੈਂ ਰੋਜ਼ ਜਾਂਦਾ ਮੈਂ ਜਦੋਂ।
ਇੱਕ ਨਾ ਬਾ- ਮੈਂ ਬਾਪੂ ਗੱਲ ਦੇਖੀ ਜੀ, ਜਿਹੜੇ ਬਾਈ ਦੇ ਮੋਢੇ ਦੀ ਗੱਲ ਆ ਗਈ, ਅਹ ਕਈ ਬੰਦੇ ਕਹਿੰਦੇ ਹਨਾ, ਚਲੋ ਕਹਿੰਦੇ ਸਾਰੀ ਹੁੰਦੇ ਆ ਵੀ ਬਾਈ ਨੇ ਆਪਰੇਸ਼ਨ ਕਰਾਇਆ ਦੋਨੇ ਮੋਢਿਆਂ ਦਾ, ਪਰ ਬਾਈ ਫੇਰ ਵੀ ਝੁਕਦਾ।
ਹੂੰ। ਉੱਥੇ ਮੈਂ ਗਿਆ ਜਦੋਂ ਇੰਨੀ ਵੇਲੇ ਸੀ ਮੋਢੇ 'ਚ।
ਅੱਛਾ। ਮੋਢੇ 'ਚ।
ਇੱਥੇ ਸਰੋਟ, ਮੈਂ ਕਿਹਾ ਇਹ ਕਿਵੇਂ ਮਿਲੂਗੀ? ਕਹਿੰਦਾ ਤਾਂ ਮਿਲੀ ਪਈ ਆ, ਤੈਨੂੰ ਵੀ ਉਹ ਹੈ। ਮੈਂ ਖੇਡੀ ਨਾ ਤੂੰ ਅਰੇ ਮੋਢਾ ਨਾ ਖਰਾਬ ਕਰਦੀ, ਮੈਂ ਹਲੇ ਮੈਚ ਨਾ ਲਾ। ਕਹਿੰਦਾ ਤੂੰ ਪਹਿਲਾਂ ਚਾਰ ਮੈਚ ਤਾਂ ਮੈਂ ਖੇਡਿਆ, ਜੋ ਕੇ ਦੇਖ ਲਿਆ ਮੋਢਾ ਵੀ ਹੁਣ ਏਦਾਂ ਨਹੀਂ। ਕਹਿੰਦਾ ਅੱਜ ਫੇਰ ਉਹਦੇ ਭੂਰੀ ਉਰੀ ਢਾਹੇ ਨੇ ਰਵੀ ਨੂੰ ਜੱਫਾ ਭੂਰੀ ਨੂੰ। ਗੁਰੂ ਘਰ ਦਾ ਮੇਲਾ ਸੀ।
ਅੱਛਾ।
ਗੁਰੂ ਘਰ ਦੇ ਮੇਲੇ 'ਚ ਫੇਰ ਵੀ ਤਾਂ ਹੱਥ ਮਾਰਨ ਵੀ ਵੀ ਕੌਡੀ ਪਾਓ।
ਹਾਂ।
ਉਹ ਆਦਮ ਜਿਹੜੀ ਮੈਚ ਹਟ ਗਿਆ ਸਮਝ, ਹਾਫ ਟਾਈਮ ਪੂਰਾ ਟਾਈਮ ਹੋਇਆ ਨਹੀਂ, ਅੱਧੇ ਟਾਈਮ 'ਚ ਹੀ ਮੈਚ ਹਟਾਤਾ ਉਹਨਾਂ ਨੇ। ਜਿੱਤ ਇਹਨਾਂ ਦੀ ਹੈਗੀ ਸੀ ਸਮਝੋ। ਇਹਦਾ ਹੱਥ ਮਾਰਿਆ, ਕਹਿੰਦੇ ਵੀ ਭੇਜੋ ਇਹਨਾਂ ਨੂੰ।
ਵੀ ਕੌਡੀ ਪਾਓ।
ਇਹ ਭੂਰੀ ਉਰੀ ਸਾਰੇ ਜਵਾਬ ਦੇ ਗਏ ਵੀ ਅਸੀਂ ਨਹੀਂ ਜਾਂਦੇ ਹੈਗੇ। ਮੂਹਰੇ ਇੰਨਾ ਮੈਚ ਉੱਤੇ ਅੜਿਆ, ਲੋਕਾਂ ਨੇ ਬਾਹਲੀਆਂ ਤਾੜੀਆਂ ਮਾਰੀਆਂ ਮੈਚ ਤੇ।
ਕਈ ਡਾਕਟਰ ਵੀ ਹੁਣ ਮੈਂ ਦੇਖਿਆ ਨਾ, ਡਾਕਟਰ ਵੀ ਇਹ ਚੀਜ਼ਾਂ ਨੂੰ ਸਲਾਹਾਂ ਦਿੰਦੇ ਨੇ ਕਬੱਡੀ ਵਾਲਿਆਂ ਨੂੰ ਵੀ ਯਾਰ ਤੁਸੀਂ ਤਿੰਨ ਮਹੀਨੇ ਚਾਰ ਮਹੀਨੇ ਕੋ ਰੱਖੋ ਵੀ, ਪਰ ਉਹ ਉਹ ਬਾਈ ਦੀ ਉਦਾਹਰਨ ਦਿੰਦੇ ਆ ਵੀ ਉਹ ਦੁੱਗਾ ਵਾਲਾ ਖੁਸ਼ੀ ਆ ਵੀ ਡਾਕਟਰ ਨੇ ਕਿਹਾ ਜੀ ਛੇ ਮਹੀਨੇ ਰੈਸਟ ਕਰੋ ਵੀ, ਪਰ ਉਹਨੇ ਤਿੰਨ ਮਹੀਨੇ ਇੰਨੀ ਜ਼ਿਆਦਾ ਮਿਹਨਤ ਕਰੀ ਵੀ ਪੰਤਾਲੀ ਦਿਨਾਂ 'ਚ।
ਹੂੰ ਹੂੰ ਹਾਂ। ਪੰਤਾਲੀ ਦੇ ਚ ਪੰਤਾਲੀ ਦੇ ਗਰਾਊਂਡ ਫੜ ਗਿਆ ਦੁਬਾਰੇ।
ਦੇਖ ਲਓ ਕਿੰਨੀ ਜ਼ਿਆਦਾ ਆ ਮਿਹਨਤ। ਮੈਂ ਤਾਂ ਤੁਹਾਨੂੰ ਧੰਨ ਮੰਨਦਾ ਵੀ ਤੁਸੀਂ ਇੱਕ ਕਬੱਡੀ ਨੂੰ, ਸਾਡੀ ਖੇਡ ਕਬੱਡੀ ਜਿਵੇਂ ਕਹਿੰਦੇ ਵੀ ਇੱਕ ਰੇਲ ਦਾ ਇੰਜਣ ਨਹੀਂ ਹੁੰਦਾ, ਵਧੀਆ ਰੇਲ ਦਾ ਇੰਜਣ ਵੀ ਤੁਸੀਂ ਉਹ ਦਿੱਤਾ, ਕਿਉਂਕਿ ਕੈਨੇਡਾ ਦੇ ਵਿੱਚ ਜੇ ਅੱਜ ਕਬੱਡੀ ਫਿਰਦੀ ਆ ਉਹ ਬਾਈ ਦੀ ਬਦੌਲਤ।
ਹੂੰ। ਬਿਲਕੁਲ।
ਸੱਚੀ ਗੱਲ ਹੈ ਭਾਈ, ਮਾਲਕ ਨੂੰ ਪਤਾ ਹੈ।
ਬਸ ਦਿੱਤਾ ਤਾਂ ਮਨੀ ਦਿੱਤਾ ਤਾਂ ਉਹਨੇ ਮਹਾਰਾਜ ਨੇ। ਦੇਖੋ।
ਹਾਂ, ਕਿਉਂਕਿ ਜਿਹੜੇ ਆਪਣੇ ਗੱਗੜਪੁਰ ਵਾਲੇ ਬਾਈ ਅਹ ਧੁੱਗਾ ਹੋਣੀ ਨੇ, ਕਿਉਂਕਿ ਉਹਨਾਂ ਦੀ ਜਦੋਂ ਫੈਡਰੇਸ਼ਨ ਸ਼ੁਰੂ ਹੋਈ ਸੀ ਉਹ ਮੱਲਾ ਬਾਈ ਹੁਣੀ ਕਰਿਆ ਸੀ ਨਾ।
ਹਾਂ, ਬੱਬਲ ਹੋਣੀ।
ਪਰ ਵੱਧ ਦਾ ਮਨੀ ਇਹ ਹੋਰ ਹੋਰੂ ਤਰਿਆ। ਵਾਧਾ ਜਿਹੜਾ ਇੱਕ ਬੇੜੀ ਤੇ ਤਰਦਾ ਹੈ ਤੇ ਕਹਿੰਦੇ ਬਿਨਾਂ ਮੰਗੇ ਖੇਡਣਾ, ਇਹਦਾ ਮੰਗ ਕੇ ਪੈਸਾ ਨਹੀਂ ਦਿੱਤਾ ਵੀ ਮੈਂ ਇੰਨੇ ਕਾਰਮ ਕੇ ਪੈਸਾ ਨਹੀਂ ਕਰਿਆ ਕਿਸੇ ਨਾਲ। ਆਹ ਭੁੱਖ ਨਹੀਂ ਦਿਖਾਈ ਹੈਗੀ।
ਹਾਂ, ਤੇ ਬਾਪੂ ਜੇ ਬਾਈ ਦੀ ਨੀਤ ਸਿੱਧੀ ਸੀ, ਤੁਹਾਡੀਆਂ ਦਵਾਵਾਂ ਸੀ, ਅੱਜ ਬਾਈ ਬੈਠਾ ਵੀ ਕਿੱਥੇ ਆ?
ਮੈਂ ਤੋੜਾ ਕਿਸੇ ਚੀਜ਼ ਦਾ ਨਹੀਂ ਰਿਹਾ ਹੈਗਾ। ਉਹ
ਪਹਿਲਾਂ ਹੁਣ ਘਰ ਬਾਪੂ ਹੁਣ ਪਾਉਣ ਲੱਗੇ ਨਾ ਤੁਸੀਂ?
ਪਰ ਹੋ ਗਿਆ ਡੂਢ ਡੂਢ ਸਾਲ ਹੋ ਗਿਆ ਲੱਗਿਆ ਨੂੰ।
ਡੂਢ ਸਾਲ ਚਾਲ ਚੱਲਦੇ ਨੂੰ ਹੋ ਗਿਆ। ਪਰ ਚਲੋ ਬਾਈ ਨੇ ਜਿੰਨੀ ਕੁ ਮਿਹਨਤ ਕੀਤੀ ਆ, ਕਹਿੰਦੇ ਹੁੰਦੇ ਨੇ ਵੀ ਕਬੱਡੀ ਵਾਲੇ ਜਿੰਨੀ ਕੁ ਮਿਹਨਤ ਕਰਦੇ ਮਿਹਨਤ ਕਰਦੇ ਆ, ਓਨਾ ਕੁ ਆਪਣਾ ਪਰਿਵਾਰ ਪਾਲਦੇ ਆ। ਪਰ ਮੈਂ ਤੁਹਾਨੂੰ ਧੰਨ ਮੰਨਦਾ ਦੋਨਾਂ ਜਣਿਆਂ ਨੂੰ ਵੀ ਤੁਹਾਡਾ ਇੱਕ ਤੁਸੀਂ ਕਬੱਡੀ ਨੂੰ ਜਿਉਂਦਾ ਰੱਖਿਆ।
ਜਦੋਂ ਦਾ ਹੁਣ ਅਸੀਂ ਵੀ ਉਹਦੇ ਹੌਸਲੇ ਨਹੀਂ ਫਿਰਦੇ ਹਾਂ।
ਅੱਛਾ।
ਜਦੋਂ ਉਹਦਾ ਨਾਂ ਚੱਲਦਾ ਹੈ, ਸਾਨੂੰ ਆ- ਮੈਨੂੰ ਤਾਂ ਅਫਸਰ ਵੀ ਉਹਦੇ ਨਾਂ ਨਾਲ ਜਾਣਦੇ ਨੇ ਕਿ ਖੁਸ਼ੀ ਦਾ ਉਹ ਹੈ। ਜਦੋਂ ਏਡੇ ਏਡੇ ਮਾਨ ਹੁੰਦੇ ਨੇ, ਜਿਹੜਾ ਉਹ ਹੁੰਦਾ ਹੈ, ਫਿਰ ਉੱਥੇ ਇਹ ਆਉਂਦਾ ਪਰਮਾਤਮਾ ਜ਼ਿਆਦਾ ਹੁੰਦਾ ਮਹਾਰਾਜ। ਫਿਰ ਉਹਦੇ ਗੁਰੂ ਘਰੇ ਸ਼ੁਕਰਾਨਾ ਕਰੀਂਦਾ ਜਾ ਕੇ ਵੀ ਸੱਚੇ ਪਾਤਸ਼ਾਹ ਦਾ ਬਹੁਤ ਸਾਨੂੰ ਬਹੁਤ ਦਿੱਤੀ ਹੈ।
ਲੋਕਾਂ ਨੂੰ ਦੇਖ ਲਾਏ ਵੀ ਭਾਈ ਐ-
ਤੇ ਗਰੀਬ ਗਰੂਬੇ ਦਾ ਵੀ ਐ ਹੁੰਦਾ ਵੀ ਆ ਕੋਈ ਹੋਕਾ ਲੈ ਕੇ ਨਾ ਮੁੜ ਜੇ ਘਰੋਂ ਵੀ ਕਿਸੇ ਨੂੰ।
ਵੀ ਐਡਾ ਪਲੇਅਰ ਹੈ, ਲੋਕਾਂ ਨੂੰ ਤਾਂ ਐਂ ਲੱਗਦਾ, ਮੈਨੂੰ ਤਾਂ ਆਪਦਾ ਉਹੀ ਖੁਸ਼ੀ ਲੱਗਦਾ ਜਿੱਦਾਂ ਕਿ ਪਹਿਲਾਂ ਜਿਵੇਂ ਹੁੰਦਾ, ਮੈਨੂੰ ਤਾਂ ਉਵੇਂ ਜੁੱਖੀ ਲੱਗਦਾ। ਮਹਾਰਾਜ ਜ਼ਿੰਦਗਾਨੀ ਲਾਵੇ ਉਹਨੂੰ, ਬੱਚਾ ਦੇਵੇ ਹੁਣ।
ਬੇਬੇ, ਤੁਸੀਂ ਜਿਹੜੇ ਤੁਹਾਨੂੰ ਦੇਖਦੇ ਆ ਬਾਪੂ, ਉਹਨਾਂ ਨੂੰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਵੀ ਇਹੀ ਕਹਿਣਾ ਚਾਹੁੰਦਾ ਕਿ ਸੱਚੇ ਪਾਤਸ਼ਾਹ ਜਿਹੋ ਜਿਹਾ ਸਾਨੂੰ ਇਹ ਦਿੱਤਾ ਹੈ ਵੀ ਇਹ ਘਰ ਘਰ ਹੀ ਹੋਣੇ ਇਹ ਜਿਹੇ ਪਹਿਲਵਾਨ, ਵੀ ਕਿਸੇ ਦੀ ਆਤਮਾ ਹਰੇਕ ਦੀ ਠੰਡੀ ਕਰੇ ਸੱਚੇ ਪਾਤਸ਼ਾਹ ਜੀ, ਸਾਡੀ ਠੰਡੀ ਕਰੀ ਹੈ।
ਕਹਿੰਦੇ ਆ ਭਾਈ
ਬਹੁਤ ਵੱਡੀ ਉਸ ਚੋਂ ਜਿਹੜੀਆਂ ਇਹੀ ਦੱਸਾਂ ਨੇ, ਜਿੰਨੇ ਵੀ ਖੇਡਦੇ ਖਿਡਾਰੀ ਨੇ ਉਹ ਸਾਡੇ ਕੱਲਾ ਖੁਸ਼ੀ ਨਹੀਂ ਹੈਗਾ, ਉਹ ਵੀ ਲੱਖਾਂ ਹੀ ਖੁਸ਼ੀ ਹੈਗਾ, ਉਹ ਵੀ ਸਾਡਾ ਹੈ।
ਆਪਦੇ ਹੀ- ਮੈਨੂੰ ਤਾਂ ਇਹ ਮੈਂ ਤਾਂ ਜੇ ਖੇਡਦੇ ਹੁੰਦੇ ਪਤਾ ਨੀ ਲੱਗਦਾ।
ਆਹ ਨਹੀਂ ਹੈਗਾ ਵੀ ਆਹ ਨਹੀਂ ਹੈਗਾ ਵੀ ਜਿਹੜਾ ਇਹ ਤੋਂ ਭੱਜ ਗਿਆ ਜਾਂ ਉਹ ਸਾਡਾ ਦੁਸ਼ਮਣ ਹੈ ਜਾਂ ਇਹਨੇ ਸਿੱਟ ਲਿਆ ਜਾਂ ਉਹ ਸਾਡਾ ਉਹ ਹੈ। ਸਾਨੂੰ ਤਾਂ ਸਾਰੇ ਹੀ ਖੁਸ਼ੀ ਨੇ। ਜੱਫਾ ਲੱਗਦਾ ਵੀ ਚੰਗਾ ਲੱਗਦਾ ਹੈ, ਜਿਹੜਾ ਇਹ ਤੋਂ ਭੱਜਦਾ ਉਹ ਵੀ ਸਾਨੂੰ ਚੰਗਾ ਲੱਗਦਾ ਹੈ। ਜਿਹੜਾ ਉੱਡ ਜਾਂਦਾ ਹੈ, ਉਹ ਵੀ ਸਾਨੂੰ ਤਾਂ ਚੰਗਾ ਲੱਗਦਾ, ਉਹ ਵੀ ਮਾਂ ਦਾ ਪੁੱਤ ਕਿਸੇ ਦਾ ਦੁੱਧ ਚੁੰਗਿਆ ਉਹਨੇ ਵੀ। ਉਹ ਇਕੱਲਾ ਇਹ ਨਹੀਂ ਹੈਗਾ ਵੀ ਵੀ ਆਪਾਂ ਨੂੰ ਉਹਦੇ ਨਾਲ ਦਾ ਵੀ ਉਹ ਆਉਂਦਾ ਯਾਰ।
ਤੁਹਾਡਾ ਬਾਪੂ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇੰਨਾ ਟਾਈਮ ਦਿੱਤਾ, ਕਿਉਂਕਿ ਮੈਨੂੰ ਨਾ ਕਈ ਬੰਦਿਆਂ ਦੇ ਮੈਸੇਜ ਆਏ ਸੀ ਵੀ ਬਾਈ ਦੇ ਘਰੇ ਆਪਾਂ ਇੱਕ ਮੈਂ ਵੀਡੀਓ ਪਾਈ ਸੀ ਉਦੋਂ ਬਾਈ ਵਾਸਤੇ ਵੀ ਬਾਈ ਦਾ ਬਾਈ ਨੇ ਜਿੱਤੇ ਹੋਏ ਸਨਮਾਨ ਨੇ। ਮੈਨੂੰ ਕਈ ਬੰਦਿਆਂ ਦੇ ਮੈਸੇਜ ਆਏ ਵੀ ਤੂੰ ਬਾਈ ਕੋਲੇ ਜਾਂਦਾ ਨਹੀਂ। ਇੱਕ ਤਾਂ ਜਦੋਂ ਮਾਤਾ ਨੇ ਉਦੋਂ ਆਪਾਂ ਘਰੇ ਆਏ ਸੀ, ਮਾਤਾ ਨੇ ਮੈਨੂੰ ਗੱਲਾਂ ਦੱਸੀਆਂ, ਉਹ ਮੇਰੇ ਮਨ 'ਚ ਰੜਕੀਆਂ ਗੱਲਾਂ।
ਇਹਦਾ ਤੈਨੂੰ ਕੋਈ ਹੋਰ ਦੱਸਦਾ ਹੁਣ ਤਾਂ ਅਸੀਂ ਬਾਗੇ ਉੱਥੇ ਕਿੱਥੇ ਗਏ ਤੇ ਉਹ ਚੰਡੀਗੜ੍ਹ ਦੇ ਟੂਰਨਾਮੈਂਟ, ਉਹਦੇ ਦਲਵੀਰ ਮਨਾਣੇ ਦੇ ਪਿੰਡ ਬਾਗੇ ਟੂਰਨਾਮੈਂਟ ਹਰ ਟਰੈਕ ਤੇ ਉੱਥੇ ਜਾਫੀਆਂ ਨੂੰ ਦੁੱਲਾ ਦੁੱਲਾ ਜਦ ਜਦੋਂ ਗਰਾਊਂਡ 'ਚ ਗੇੜਾ ਦੇਵਾਂ, ਦੁੱਲਾ ਉੱਡੀ ਦੂਰੋਂ ਆਇਆ ਗੇੜਾ ਖਾ ਕੇ ਅੱਜ ਕੇ ਬਾਪੂ ਨੂੰ ਮਿਲਣ ਦੂਰੋਂ।
ਹਾਂ, ਜੇ ਟਰੈਕਟਰ ਸੀ ਜਦੋਂ ਦੁੱਲਾ ਮਿਲਿਆ ਸੀ।
ਮੈਂ ਵੀ ਦੇਖ ਲਿਆ ਵੀ ਦੁੱਲਾ ਆਪਣੇ ਕਣੀ ਨੂੰ ਮੁੜ ਪਿਆ। ਮੈਂ ਵੀ ਉਹਦੇ ਕਣੀ ਪੱਟੀਆਂ ਦੋ ਕੁ ਕਰਮ, ਉਹ ਵੀ ਆਇਆ ਕਾਹਲ ਨਾਲ ਆ ਕੇ ਉਹਨੇ ਜਦੋਂ ਕਰੀ ਨਮਸਕਾਰ, ਮੈਂ ਬੁੱਕਲ 'ਚ ਲੈ ਲਿਆ।
ਹੁਣ ਬੁੱਕਲ ਜੋ ਵੀ ਆਪਣਾ ਪੁੱਤੀ ਹੈ, ਚਾਹੇ ਖੁਸ਼ ਨਾਲ ਕਿਵੇਂ ਉਹਨਾਂ ਦੇ ਗਰਾਊਂਡ 'ਚ ਕੁਛ ਮਰਜ਼ੀ ਹੈ, ਬਾਹਰੇ ਫੇਰ ਵੀ ਭਾਈ ਭਾਈ ਨੇ ਇਕੱਠੇ ਖਾਂਦੇ ਨੇ, ਇਕੱਠਾ ਪੀਂਦੇ ਨੇ।
ਕਿਉਂਕਿ ਗਰਾਊਂਡ ਦੇ ਵਿੱਚ ਚਲੋ ਇੱਕ ਖੇਡ ਦੀ ਭਾਵਨਾ ਖੇਡਣਾ ਪੈਂਦਾ, ਗਰਾਊਂਡ ਤੋਂ ਬਾਹਰ ਤਾਂ ਭਾਈ ਭਾਈ ਨੇ ਸਾਰੇ।
ਹਾਂ, ਭਾਈ ਭਾਈ ਨੇ, ਹਾਂ। ਇਹੀ ਚੀਜ਼ ਹੈ ਵੀ ਬਾਬੇ ਨਾਨਕ ਵਾਂਗੂ ਆਪਾਂ ਤਾਂ ਸਾਰੇ ਆਪਦੇ ਦੇਖਦੇ ਨੇ ਵੀ ਆਪਾਂ ਨੂੰ ਕੋਈ ਆਪਦਾ ਉਹ ਨਹੀਂ ਹੈਗਾ ਵੀ ਜਾਂ ਇਹ ਤੋਂ ਭੱਜ ਗਿਆ ਉਹ ਸਾਡਾ ਦੁਸ਼ਮਣ ਹੈ, ਜਾਂ ਇਹਨੇ ਸਿੱਟ ਲਿਆ ਉਹ ਸਾਡਾ ਮਿੱਤਰ ਹੈ। ਸਾਨੂੰ ਤਾਂ ਸਾਰੇ ਏਕ ਨੇ ਜਿੰਨੇ ਆਪਾਂ ਤਾਂ ਉਹਨੂੰ ਸਾਰੇ ਉਹ ਭਾਲਦੇ ਸੁੱਖ ਵੀ ਕਿਤੇ ਸੱਟ ਫੇਟ ਤੋਂ। ਮੈਂ ਤਾਂ ਮੂੰਹ ਵੀ ਲੋਕਾਂ ਨੂੰ ਕਹਿੰਦਾ ਹੁੰਦਾ ਵੀ ਇਹਨਾਂ ਦੀ ਹੋਰ ਨਾ ਤੇਰੇ ਮੇਰੇ ਕਰਿਆ ਕਰੋ, ਉਹਨਾਂ ਦੇ ਅਰਦਾਸ ਇਹੀ ਕਰਿਆ ਕਰੋ ਵੀ ਇਹਨਾਂ ਦੇ ਸੱਟ ਫੇਟ ਤੋਂ ਬਚਾ ਰੱਖੇ ਕਿ ਪਾਤਸ਼ਾਹ। ਖੇਡਦੇ ਦੇ ਕਿਤੇ।
ਲੈ ਬਾਈ, ਇਹ ਸਨ ਸਾਡੇ ਬਾਪੂ ਜੀ ਔਰ ਬੇਬੇ ਜੀ, ਬਾਈ ਦੀਆਂ ਜਿਵੇਂ ਕਿ ਪੁਰਾਣੀਆਂ ਗੱਲਾਂ ਦੱਸੀਆਂ। ਜਲਦੀ ਜਲਦੀ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਅਗਲੀ ਵਾਰ ਤੁਹਾਨੂੰ ਅਸੀਂ ਕਿਸੇ ਨਵੇਂ ਚਿਹਰੇ ਨਾਲ ਮਿਲਾਵਾਂਗੇ। ਬਾਪੂ ਤੁਹਾਡਾ ਬਾਹਲਾ ਬਹੁਤ ਬਹੁਤ ਧੰਨਵਾਦ ਮਾਂ ਮੇਰੇ, ਤੁਹਾਡਾ ਬਹੁਤ ਬਹੁਤ।
ਤਾਂ ਕਹਿੰਦੇ ਭਾਈ ਇਹ ਚਾਹੇ ਉਹ।